ਪੂਰੀ ਦੁਨੀਆ ਦੇ ਵਿੱਚ ਅੰਮ੍ਰਿਤਸਰ ਦਾ ਆਲੂ ਵਾਲਾ ਕੁਲਚਾ ਅਤੇ ਪੂੜੀ ਚਨੇ ਦਾ ਸਵਾਦ ਮਸ਼ਹੂਰ ਹੈ। ਸੋ ਅੱਜ ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲੇ ਜਾਣ ਵਾਲੇ ਰਸਤੇ ਘਿਓ ਮੰਡੀ ਤੋਂ ਸ਼ਿਵਾਲਾ ਵੀਰ ਭਾਨ ਦੇ ਬਿਲਕੁਲ ਸਾਹਮਣੇ ਜੈ ਸ਼ੰਕਰ ਪੂੜੀ ਭੰਡਾਰ, ਦੇਸੀ ਘਿਓ ਦੀ ਪੂੜੀ ਅਤੇ ਇਸ ਦੇ ਨਾਲ ਨਾਲ ਆਲੂ ਵਾਲਾ ਕੁਲਚਾ, ਮੱਖਣ ਵਾਲਾ ਦੇਸੀ ਘਿਓ ਵਾਲੇ ਦੀ ਦੁਕਾਨ ਨਵੀਂ ਖੁੱਲ੍ਹੀ, ਜਿਸ ਦੇ ਸਵਾਦ ਦੀ ਗੱਲ ਕਰੀਏ ਸੋ ਸਵਾਦ ਆਪਣੇ ਆਪ ਦੇ ਵਿੱਚ ਤੁਹਾਡੇ ਮੂੰਹ ਦੇ ਸਵਾਦ ਦੇ ਅੰਦਾਜ਼ ਨੂੰ ਦੁੱਗਣਾ ਕਰਦਾ ਹੈ। ਇਸ ਦੇ ਨਾਲ ਨਾਲ ਗੁਰੂ ਨਗਰੀ ਵਿੱਚ ਆਉਂਦੇ ਦੇਸ਼ ਵਿਦੇਸ਼ ਦੇ ਸ਼ਰਧਾਲੂਆਂ ਨੂੰ ਇਸ ਸਵਾਦ ਦਾ ਚਖਣ ਦਾ ਆਨੰਦ ਮਿਲੇਗਾ। ਉਸ ਦੇ ਨਾਲ ਨਾਲ ਜੇਕਰ ਦੁਕਾਨ ਦੀ ਗੱਲ ਕਰੀਏ, ਉਸ ਦੁਕਾਨ ਦੇ ਮਾਲਕ ਨੇ ਆਖਿਆ ਕਿ ਸ਼ੁੱਧ ਦੇਸੀ ਘਿਓ ਦੇ ਨਾਲ ਸਾਰੀ ਚੀਜ਼ਾਂ ਤਿਆਰ ਹੁੰਦੀ ਹੈ। ਜੇਕਰ ਪੂੜੀ ਦੀ ਗੱਲ ਕਰੀਏ ਤਾਂ ਸ਼ੁੱਧ ਦੇਸੀ ਘਿਓ ਦੇ ਨਾਲ, ਔਰ ਉਸ ਦੇ ਨਾਲ ਨਾਲ ਜੇਕਰ ਗੱਲ ਕਰੀਏ ਸਵਾਦ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਆਲੂ ਵਾਲੇ ਕੁਲਚੇ ਦੀ ਗੱਲ ਕਰੀਏ ਸੋ ਮੱਖਣ ਵਾਲਾ ਕੁਲਚਾ, ਮਿਕਸ ਕੁਲਚਾ, ਉਸ ਦੇ ਨਾਲ ਨਾਲ ਗੋਭੀ ਵਾਲਾ ਕੁਲਚਾ, ਪਨੀਰ ਵਾਲਾ ਕੁਲਚਾ, ਕਈ ਵੈਰਾਈਟੀਆਂ ਜਿਹੜੀਆਂ ਆਲੂ ਵਾਲੇ ਕੁਲਚੇ ਦੇ ਵਿੱਚ ਮੌਜੂਦ ਹਨ। ਉਸ ਦੇ ਨਾਲ ਉਹਨਾਂ ਨੇ ਆਖਿਆ ਜੇਕਰ ਕੋਈ ਵੀ ਸਾਬਿਤ ਕਰੇ ਕਿ ਸ਼ੁੱਧ ਦੇਸੀ ਘਿਓ ਸਾਡੇ ਸਮਾਨ ਦੇ ਵਿੱਚ ਨਹੀਂ ਵਰਤਿਆ ਜਾਂਦਾ ਤਾਂ ਉਸ ਨੂੰ 10,000 ਦਾ ਇਨਾਮ ਵੀ ਦਿੱਤਾ ਜਾਏਗਾ। ਨਾਲ ਹੀ ਨਾਲ ਉਹਨਾਂ ਨੇ ਆਉਣ ਵਾਲੇ ਸ਼ਰਧਾਲੂਆਂ ਨੂੰ ਬੇਨਤੀ ਕੀਤੀ ਕਿ ਇੱਕ ਵਾਰ ਅੰਮ੍ਰਿਤਸਰ ਪਹੁੰਚੋ ਤੇ ਇਸ ਮੱਖਣ ਵਾਲੇ ਕੁਲਚੇ ਅਤੇ ਪੂੜੀ ਦਾ ਜਿਹੜਾ ਸਵਾਦ ਜ਼ਰੂਰ ਚੱਖੋ ਅਤੇ ਇਸ ਦੇ ਨਾਲ ਨਾਲ ਗੁੜ ਦਾ ਕੜਾਹ, ਜਿਹੜਾ ਕਿ ਤੁਹਾਡੇ ਸਵਾਦ ਦੇ ਮਜ਼ੇ ਨੂੰ ਦੁੱਗਣਾ ਕਰਦਾ ਹੈ, ਕਿਉਂਕਿ ਅੰਮ੍ਰਿਤਸਰ ਦਾ ਸਵਾਦ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ ਤੇ ਸਵਾਦ ਦੇ ਨਾਲ ਕੰਪਰੋਮਾਈਜ਼ ਸਾਡੀ ਦੁਕਾਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਨਹੀਂ ਦੇਖਣ ਨੂੰ ਮਿਲੇਗਾ।
मैं दीपिका बॉम्बे से आई हूँ। हम लोग साथ में यहाँ पे Golden Temple आए थे और लकीली हम जिस होटल में रुके हैं उन्होंने हमें सजेस्ट किया कि यहाँ पर आना चाहिए खाने के लिए कुलचा, और बहुत ही मस्त है। एक्चुअली उसके साथ जो इमली और कांदे की चटनी है ना, वो मुझे ज़्यादा अच्छी लगी।
पूड़ी चने का भी आपने टेस्ट?
पूड़ी चना भी बहुत अच्छा है, बहुत। एक्चुअली उसका टेस्ट, वो जो देसी घी का टेस्ट आ रहा है ना कुलचे में भी, और पूड़ी भी जो एकदम फुली फुली सी है, बहुत अच्छी है।
बॉम्बे की पाव भाजी, भेल पूड़ी?
नहीं नहीं, ये सारे फेल है।
अमृतसर का कुलचा?
नहीं नहीं, वो सारे फेल है। अमृतसर का कुलचा बहुत अच्छा लगा।
ਅੱਜ ਸਾਡੀ ਟੀਮ ਔਰ ਮੇਰੇ ਹਿਸਾਬ ਨਾਲ ਕਿ ਜਿਹੜੇ ਸ਼ਰਧਾਲੂ ਇੱਥੇ ਆਏ ਆ, ਅੱਜ ਇਹਨਾਂ ਨੇ ਇੱਥੇ ਆ ਕੇ ਜੈ ਸ਼ੰਕਰ ਪੂੜੀ ਭੰਡਾਰ ਤੇ ਕੁਲਚਾ ਔਰ ਪੂੜੀ ਦਾ ਜਿਹੜਾ ਟੇਸਟ ਲਿਆ, ਮੈਂ ਕਹਿੰਦਾ ਬਹੁਤ ਹੀ ਸਵਾਦਿਸ਼ਟ ਆ। ਪਰ ਮੈਂ ਕੁਲਚੇ ਬਹੁਤ ਟਰਾਈ ਕੀਤੇ, ਪੂੜੀਆਂ ਬੜੀਆਂ ਟਰਾਈ ਕੀਤੀਆਂ, ਲੇਕਿਨ ਅੱਜ ਦੇਸੀ ਘਿਓ ਦਾ ਜਿਹੜਾ ਪਿਓਰ ਜਿਹੜਾ ਸਮਾਨ ਇੱਥੇ ਮਿਲ ਰਿਹਾ, ਉਹ ਸਿਫਤੀ ਦਾ ਜਿਹੜਾ ਪੀਪਾ ਵੇਖੋ ਬਾਹਰ ਪਿਆ ਜੇ। ਕੋਈ ਵੀ ਬੰਦਾ ਇੱਥੇ ਆ ਕੇ ਕੋਈ ਇਹ 'ਚ ਕੋਈ ਕੱਢ ਦੇ ਗਲਤੀ ਤੇ ਅਸੀਂ ਉਹਨੂੰ ਆਪਣੇ ਵੱਲੋਂ ਅਸੀਂ 10,000 ਇਨਾਮ ਦੇਵਾਂਗੇ। ਇਹ ਜਿਹੜਾ ਖਾਣ ਪੀਣ ਦਾ ਜੇ ਖੋਲ੍ਹਿਆ ਗਿਆ, ਸੇਵਾ ਹੀ ਇੱਕ ਸੇਵਾ ਵਾਸਤੇ ਇਹਨਾਂ ਖੋਲ੍ਹਿਆ ਗਿਆ। ਔਰ ਮੇਰੇ ਇੱਥੇ ਦੇ ਦੋਸਤ ਨੇ ਆਪਣਾ ਮਿਸਟਰ ਸੰਨੀ ਜੀ, ਪ੍ਰਿੰਸ ਜੀ, ਵਰੁਣ ਜੀ, ਅਨੂ ਜੀ, ਹੋਰ ਵੀ ਜਿਹੜੇ ਦੋਸਤ ਇਹਨਾਂ ਨੇ ਕਿ ਇਹਨਾਂ ਨੇ ਸੋਚਿਆ ਕਿ ਇਹਨਾਂ ਦੀ ਸੋਚ ਇਹੋ ਜਿਹੀ ਹੈ ਕਿ ਮੈਂ ਇੱਥੇ ਸ਼ਰਧਾਲੂ ਆਉਂਦੇ ਨੇ, ਅਸੀਂ ਕਮਾਈ ਨਹੀਂ ਕਰਨੀ, ਅਸੀਂ ਲੋਕਾਂ ਨੂੰ ਸਾਫ਼ ਸੁਥਰਾ ਸੌਦਾ ਦੇਣਾ ਜਿਹੜਾ ਕਿ ਲੋਕੀ ਖਾ ਕੇ ਦੁਬਾਰਾ ਆਉਣ। ਦੇਖੋ, ਸੈਲੀਬ੍ਰਿਟੀ ਆਉਣ ਨਾਲ ਕੋਈ ਬੰਦਾ ਚੀਜ਼ ਵਧੀਆ ਨਹੀਂ ਕਹਿੰਦਾ ਬਣਾਉਂਦਾ, ਇਹਨਾਂ ਨੇ ਸੈਲੀਬ੍ਰਿਟੀ ਤੋਂ ਪਹਿਲਾਂ ਹੀ ਵਧੀਆ ਚੀਜ਼ਾਂ ਬਣਾਤੀਆਂ। ਕੁਲਚਾ ਵੀ ਦੇਖੋ ਕਿੰਨੇ ਦਾ, 50 ਰੁਪਏ ਦਾ ਕੁਲਚਾ, ਦੇਸੀ ਘਿਓ ਦਾ ਮੱਖਣ ਵਾਲਾ। ਔਰ ਆਸੇ-ਪਾਸੇ ਜੇ ਦੇਖਿਆ ਜਾਵੇ ਸ਼ਹਿਰ ਦੇ ਵਿੱਚ ਇਹੋ ਜਿਹਾ ਤੁਹਾਨੂੰ ਕੁਲਚਾ ਮਿਲਣਾ ਵੀ ਨਹੀਂ ਹੈ, ਕਿਉਂਕਿ ਆਹ ਦੇਖੋ ਭਾਜੀ ਖਾ ਰਹੇ ਨੇ। ਭਾਜੀ, ਦੱਸੋ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਭਾਈ।
ਆਹ ਇੱਧਰ ਭਾਜੀ ਪੂੜੀ ਖਾ ਰਹੇ ਨੇ। ਭਾਜੀ, ਕੀ ਕੀ ਆ? ਔਰ ਪਿੱਛੇ ਮੇਰੇ ਉਹ ਦੇਖੋ ਕਿੰਨੇ ਕਸਟਮਰ ਬੈਠੇ ਨੇ ਆਪਣੇ। ਔਰ ਮੈਂ ਕਹਿੰਦਾ ਕਿ ਜੇ ਮੈਂ ਵੀ ਕੁਲਚਾ ਖਾਧਾ, ਦੋ ਪੂੜੀਆਂ ਵੀ ਖਾਧੀਆਂ ਜੇ, ਮੈਨੂੰ ਇੰਨਾ ਸਵਾਦ ਆਇਆ। ਔਰ ਮੈਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਹੀ ਜ਼ਰੂਰ ਆਓ, ਕਿਉਂਕਿ ਜਿਹੜੀ ਜੈ ਸ਼ੰਕਰ ਪੂੜੀ ਭੰਡਾਰ ਹੈ, ਕੁਲਚਾ ਭੰਡਾਰ ਹੈ, ਇਹ ਹੈਗਾ ਵੀ ਕਿੱਥੇ ਹੈ, ਤੁਹਾਨੂੰ ਮੈਂ ਦੱਸ ਦਿੰਦਾ ਵਾਂ। ਬਿਲਕੁਲ ਵੀਰ ਭੰਨ ਸ਼ਿਵਾਲਾ ਸ਼ੰਕਰ ਭਗਵਾਨ ਦੇ ਆਸ਼ੀਰਵਾਦ ਦੇ ਬਿਲਕੁਲ ਸਾਹਮਣੇ। ਔਰ ਮੈਂ ਕਹਿੰਦਾ ਪ੍ਰਮਾਤਮਾ ਇਹਨਾਂ ਨੇ ਜਿਸ ਤਰ੍ਹਾਂ ਦੀ ਚੀਜ਼ ਬਣਾਈ ਹੈ, ਇਹਨਾਂ ਨੂੰ ਸ਼ੰਕਰ ਭਗਵਾਨ ਘਿਓ ਮੰਡੀ ਦੇ ਅੰਦਰ ਵੜਦੇ ਸਾਰ ਹੀ ਵੀਰ ਭੰਨ ਸ਼ਿਵਾਲਾ ਆਂਦਾ, ਉਹਦੇ ਸਾਹਮਣੇ ਬਿਲਕੁਲ ਜੈ ਸ਼ੰਕਰ ਪੂੜੀ ਭੰਡਾਰ ਖੁੱਲ੍ਹਾ। ਔਰ ਸਾਰੇ ਮੇਰੇ ਦੋਸਤ ਆਓ ਔਰ ਵੇਖੋ ਕਿ ਨਜ਼ਾਰਾ, 50 ਰੁਪਏ ਦਾ ਕੁਲਚਾ ਤੇ ਇਹ ਪੂੜੀ ਦੀ ਪਲੇਟ ਜਿਹੜੀ ਹੈ 70 ਰੁਪਏ ਦੀ, ਦੇਸੀ ਘਿਓ ਦੀ।
ਕੁਲਚਾ ਤੇ ਹਰ ਥਾਂ ਮਿਲ ਜਾਂਦਾ, ਲੇਕਿਨ ਕੁਆਲਿਟੀ ਇੰਨੇ ਪੈਸਿਆਂ ਦੇ ਵਿੱਚ ਕਿਤੇ ਨਹੀਂ ਮਿਲਦੀ ਜਲਦੀ।
ਦੇਖੋ, ਕੁਆਲਿਟੀ ਵਾਸਤੇ ਇਹਨਾਂ ਖੋਲ੍ਹਿਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਕਮਾਈ ਵਾਸਤੇ ਨਹੀਂ, ਸੇਵਾ ਵਾਸਤੇ ਲੱਗੇ ਨੇ ਕਿ ਅਸੀਂ ਹਜ਼ਾਰਾਂ ਸ਼ਰਧਾਲੂ, ਲੱਖਾਂ ਸ਼ਰਧਾਲੂ ਦਰਬਾਰ ਸਾਹਿਬ ਆਉਂਦੇ ਨੇ, ਇੱਧਰ ਆਉਂਦੇ ਨੇ, ਲੇਕਿਨ ਜੇ ਕੋਈ ਪੂੜੀ ਦਾ ਟੇਸਟ ਕਰਨਾ ਚਾਹੁੰਦਾ ਹੈ ਜਾਂ ਕੋਈ ਕੁਲਚੇ ਦਾ ਟੇਸਟ ਕਰਨਾ ਚਾਹੁੰਦਾ, ਇੱਥੇ ਪਹੁੰਚੋ। ਔਰ ਇਹ ਜਿਹੜਾ ਲੋਕੇਸ਼ਨ ਵੀ, ਹਾਂ, ਲੋਕੇਸ਼ਨ ਵੀ ਦੇਖੋ ਕਿੰਨੀ ਸੋਹਣੀ ਹੈ, ਕਿੰਨੀ ਵਧੀਆ ਹੈ। ਕੋਈ ਚੀਜ਼ ਸੋਚ ਕੇ ਦੇਖਿਆ ਕਿ ਅਸੀਂ ਸ਼ਰਧਾਲੂਆਂ ਨੂੰ ਸਸਤੀ ਚੀਜ਼ ਦੇਣੀ ਹੈ, ਵਧੀਆ ਚੀਜ਼ ਦੇਣੀ ਹੈ। ਮੈਂ ਕਹਿੰਦਾ ਸ਼ਰਤੀਆ ਕਹਿੰਦੇ ਆ ਕਿ ਕੋਈ ਚੀਜ਼ ਦੱਸੋ, ਜੇ ਕੋਈ ਇੱਥੇ ਗਲਤੀ ਹੈਗੀ, ਆਪਾਂ ਉਹਦੇ ਜ਼ਿੰਮੇਵਾਰ ਅਸੀਂ, ਉਹਦੀ ਗਰੰਟੀ ਮੈਂ ਦਿੰਦਾ। ਮੈਂ ਕੁਲਚਾ ਖਾਧਾ, ਮੈਂ ਪੂੜੀ, ਮੈਨੂੰ ਤੇ ਕੋਈ ਇਹ ਚੀਜ਼ ਨਹੀਂ। ਜੇ ਕੋਈ ਹੋਰ ਆ ਕੇ ਕੋਈ ਕਰੇ, ਅਸੀਂ ਉਹਨੂੰ 10,000 ਰੁਪਏ ਇਨਾਮ ਦੇਵਾਂਗੇ, ਗਲਤੀ ਹੋਏਗੀ ਤੇ। ਔਰ ਆਸੇ-ਪਾਸੇ ਮੈਂ ਦੇਖਿਆ ਕਈ ਚੀਜ਼ਾਂ ਇੱਥੇ ਹੈਗੀਆਂ, ਕਈ ਸੈਲੀਬ੍ਰਿਟੀ ਆ ਜਾਂਦੇ ਨੇ, ਸੈਲੀਬ੍ਰਿਟੀ ਵੀ ਆ ਕੇ ਖਾਏਗਾ, ਉਹ ਵੀ ਕਹੇਗਾ ਵਾਕਈ ਇਹ ਕੁਆਲਿਟੀ ਹੈ ਜੀ ਇੱਥੇ।
ਇੱਥੇ ਭਾਈ ਫੇਮਸ ਰਾਮ ਪੈਟੀ ਕੁਲਚਾ ਹੀ, ਉਹਦੇ ਕੋਲ ਵੀ ਜਾਂਦੇ ਕੁਲਚਾ ਖਾਣ, ਉਹ 80 ਰੁਪਏ ਦਾ ਕੁਲਚਾ ਦਿੰਦਾ, ਪਰ ਉਹਦੇ ਨਾਲੋਂ ਇਹ ਬਹੁਤ ਵਧੀਆ ਕੁਲਚਾ ਲੱਗਾ ਮੈਨੂੰ। ਰੇਟ ਵੀ ਬਹੁਤ ਜੈਨੂਅਨ ਹੈਗਾ ਇਹ। ਮੇਰਾ ਵੀਰ, ਵੱਧ ਤੋਂ ਵੱਧ ਇੱਥੇ ਆਓ ਤੇ ਇਹਨਾਂ ਦਾ ਕੰਮ ਚਲਾਓ।
ਸਾਡਾ ਜੀ ਜੈ ਸ਼ੰਕਰ ਪੂੜੀ ਭੰਡਾਰ, ਦੇਸੀ ਘਿਓ ਪਿਓਰ ਦੀ ਪੂੜੀ, ਸਿਫਤੀ ਦੇਸੀ ਘਿਓ ਦੀ ਪੂੜੀ ਹੈ ਜੀ ਸਾਡੀ। ਤੇ ਇਹ ਸਾਡਾ ਗੁੜ ਦਾ ਕੜਾਹ ਹੈ ਜੀ। ਇਹ ਗੁੜ ਦਾ ਕੜਾਹ ਸਵੇਰੇ ਪਰਾਤ ਭਰੀ ਸੀ, ਸਾਰਾ ਮੁੱਕ ਗਿਆ। ਪੈਕਿੰਗ ਹੁੰਦੀ ਸਾਡੀ ਗੁੜ ਦੇ ਕੜਾਹ ਦੀ, ਬਹੁਤ ਸ਼ੌਕੀਨ ਨੇ ਲੋਕੀ ਖਾਣ ਦੇ। ਤੇ ਇਹ ਗੁੜ ਦਾ ਕੜਾਹ ਅਸੀਂ ਆਪਣਾ ਸਾਰਿਆਂ ਨੂੰ ਖਵਾ ਰਹੇ ਹਾਂ ਜੀ। ਇਹ ਸਾਡੇ ਭਲਵਾਨ ਜੀ ਨੂੰ ਪਹਿਲਾਂ ਖਵਾਵਾਂਗੇ ਜੀ। ਲਓ ਭਲਵਾਨ ਜੀ, ਠੀਕ ਹੈ ਜੀ। ਇਹ ਸਾਡਾ ਗੁੜ ਦਾ ਕੜਾਹ ਆ ਗਿਆ। ਇਹ ਸਾਡੇ ਜੀ ਛੋਲੇ ਆ ਗਏ ਸਾਡੀ ਪੂੜੀ ਦੇ ਨਾਲ। ਇਹ ਛੋਲੇ ਟ੍ਰਿਪਲ ਡਾਲਰ ਛੋਲੇ ਆ ਜੀ ਦੇਸੀ ਘਿਓ ਦੇ। ਇਹ ਖੱਟੀ ਭਿੰਡੀ ਲੌਂਜੀ ਆ ਗਈ ਜੀ। ਇਹ ਸਾਡੀ ਆਲੂ ਦੀ ਹਿੰਗ ਵਾਲੀ ਸਬਜ਼ੀ ਆ ਗਈ ਜੀ ਆਲੂ ਦੀ। ਇਹ ਸਾਡਾ ਜੀ ਸਿਰਕੇ ਵਾਲਾ ਪਿਆਜ਼ ਆ ਗਿਆ। ਇਹ ਸਾਡੀ ਗਾਜਰ ਆ ਗਈ, ਗਾਜਰ ਦਾ ਅਚਾਰ ਅਸੀਂ ਆਪ ਪਾਈਦਾ, ਠੀਕ ਹੈ ਜੀ। 70 ਰੁਪਏ ਦੀ ਸਾਡੀ ਪੂੜੀ ਦੀ ਪਲੇਟ ਹੈ ਜੀ। ਇਸ ਤੋਂ ਸਸਤੀ ਇਸ ਏਰੀਏ ਦੇ ਵਿੱਚ ਪੂੜੀ ਨਹੀਂ ਮਿਲੇਗੀ ਤੇ ਸਵਾਦਿਸ਼ਟ। ਔਰ ਸਾਡਾ ਘਿਓ ਦੇ ਵਿੱਚ ਕੋਈ ਫਰਕ ਕੱਢ ਜਾਵੇ, ਅਸੀਂ 10,000 ਰੁਪਇਆ ਇਨਾਮ ਦੇਵਾਂਗੇ। ਸਿਫਤੀ ਘਿਓ ਦੇ ਇਲਾਵਾ ਸਾਡਾ ਕੋਈ ਹੋਰ ਘਿਓ ਹੋਵੇ, ਅਸੀਂ 10,000 ਰੁਪਇਆ ਇਨਾਮ ਦੇਵਾਂਗੇ। ਸਾਡਾ ਕੁਲਚਾ ਵੀ 50 ਰੁਪਏ ਦਾ ਮੱਖਣ ਵਾਲਾ ਕੁਲਚਾ, 60 ਰੁਪਏ ਦਾ ਦੇਸੀ ਘਿਓ ਵਾਲਾ ਕੁਲਚਾ, ਪਿਓਰ ਸਿਫਤੀ ਘਿਓ ਦਾ।
ਪਨੀਰ ਦਾ ਕੁਲਚਾ, ਆਲੂ ਦਾ ਕੁਲਚਾ, ਗੋਭੀ ਦਾ ਕੁਲਚਾ। ਇਸ ਇਲਾਕੇ ਦੇ ਵਿੱਚ ਇਸ ਰੇਟ ਦੇ ਵਿੱਚ ਕੋਈ ਕੁਲਚਾ ਨਹੀਂ ਦਿੰਦਾ। ਕੋਈ 90 ਦਾ ਦਿੰਦਾ, ਕੋਈ 100 ਦਾ ਦਿੰਦਾ, ਕੋਈ 80 ਦਾ ਦਿੰਦਾ। ਸਾਡਾ 60 ਰੁਪਏ ਦਾ ਦੇਸੀ ਘਿਓ ਦਾ, 50 ਰੁਪਏ ਦਾ ਮੱਖਣ ਵਾਲਾ ਕੁਲਚਾ ਜੀ। ਵੱਧ ਤੋਂ ਵੱਧ ਸਾਡੇ ਇਲਾਕਾ ਵਾਸੀ, ਸਾਡੇ ਸ਼ਰਧਾਲੂ ਆਉਣ ਇੱਥੇ।